ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦੀ ਬਹੁਤ ਹੀ ਪਿਆਰੀ ਇੱਕ ਜ਼ਿੰਦਗੀ ਦੇ ਵਿੱਚੋਂ ਅਨੋਖੀ ਘਟਨਾ ਦੱਸਣ ਲੱਗਿਆ ਹਾਂ। ਮਹਾਂਪੁਰਸ਼ਾਂ ਦੇ ਕੋਲੇ ਇੱਕ ਪਰਿਵਾਰ ਆਇਆ ਤੇ ਸਾਰੇ ਪਰਿਵਾਰ ਨੇ ਆ ਕੇ ਭੁੱਬਾਂ ਮਾਰ ਕੇ ਰੋਣਾ ਸ਼ੁਰੂ ਕਰ ਦਿੱਤਾ। ਉਸ ਪਰਿਵਾਰ ਨੇ ਭੁੱਬਾਂ ਕਿਉਂ ਮਾਰੀਆਂ, ਉਹ ਰੋਇਆ ਤੇ ਕੁਰਲਾਇਆ ਕਿਉਂ? ਕਿਉਂਕਿ ਉਹਨਾਂ ਦਾ ਜਿਹੜਾ ਇੱਕ ਬੱਚਾ ਸੀ, ਉਹ ਨੌਜਵਾਨ ਸੀ, ਸ਼ਰਾਬ ਬਹੁਤ ਪੀਂਦਾ ਹੁੰਦਾ ਸੀ, ਨਸ਼ਾ ਕਰਦਾ ਹੁੰਦਾ ਸੀ। ਤੇ ਮਹਾਂਪੁਰਸ਼ ਕਹਿਣ ਲੱਗੇ ਵੀ ਤੁਸੀਂ ਇਸ ਬੱਚੇ ਨੂੰ ਕੁਝ ਨਹੀਂ ਕਹਿਣਾ, ਇਹਨੂੰ ਚੰਗਾ ਤੇ ਮਾੜਾ ਨਹੀਂ ਆਪਾਂ ਕੁਝ ਵੀ ਬੋਲਣਾ। ਧਿਆਨ ਨਾਲ ਸੁਣਿਓ ਆਪ ਜੀ। ਗੁਰਮੁਖ ਪਿਆਰਿਓ, ਮਹਾਂਪੁਰਸ਼ ਕਹਿਣ ਲੱਗੇ ਵੀ ਸ਼ਰਾਬ ਨਾ ਪੀਆ ਕਰ। ਬਾਬਾ ਈਸ਼ਰ ਸਿੰਘ ਜੀ ਕਹਿੰਦੇ, ਉਹ ਕਹਿੰਦਾ ਜੀ ਮੈਥੋਂ ਸ਼ਰਾਬ ਤੋਂ ਬਿਨਾਂ ਰਿਹਾ ਨਹੀਂ ਜਾਂਦਾਗਾ, ਮੈਂ ਕਦੋਂ ਤੋਂ ਪੀਣੀ ਸ਼ੁਰੂ ਕੀਤੀ ਵੀ ਹੈ, ਮੇਰਾ ਤਾਂ ਇੱਕ ਪਲ ਵੀ ਉਵੇਂ ਨਹੀਂ ਗੁਜ਼ਰਦਾਗਾ ਜੇ ਮੈਂ ਸ਼ਰਾਬ ਨਾ ਪੀਵਾਂ, ਭਾਵੇਂ ਥੋੜੀ ਪੀਵਾਂ, ਭਾਵੇਂ ਮੈਂ ਜ਼ਿਆਦਾ ਪੀਵਾਂ। ਦਿਨੇ ਦਿਨੇ ਉਹਨੇ ਘੱਟ ਪੀਣੀ, ਸਵੇਰੇ ਵੀ ਘੱਟ ਪੀਣੀ, ਪਰ ਰਾਤ ਨੂੰ ਬਹੁਤ ਪੀਣੀ ਉਹਨੇ, ਦੋ ਦੋ ਬੋਤਲਾਂ ਪੀ ਜਾਣੀਆਂ। ਮਹਾਂਪੁਰਸ਼ ਕਹਿਣ ਲੱਗੇ ਵੀ ਤੂੰ ਸ਼ਰਾਬ ਨਹੀਂ ਪੀਣੀ, ਸ਼ਰਾਬ ਨਾ ਪੀ, ਨਸ਼ਾ ਨਾ ਕਰ, ਮਾੜਾ ਹੁੰਦਾ। ਤੇ ਗੁਰਮੁਖ ਪਿਆਰਿਓ, ਉਹ ਕਹਿੰਦਾ ਠੀਕ ਆ ਮਹਾਰਾਜ ਜੀ, ਮੈਂ ਨਹੀਂ ਪੀਂਦਾਗਾ। ਉੱਥੇ ਹੁਣ ਮਹਾਂਪੁਰਸ਼ਾਂ ਦੇ ਕੋਲ ਕਹਿ ਆਇਆ ਵੀ ਮੈਂ ਨਹੀਂ ਪੀਂਦਾ, ਮੰਨ ਗਿਆ ਵੀ ਠੀਕ ਹੈ, ਮੈਂ ਕਦੇ ਨਹੀਂ ਪੀਊਂਗਾ ਜੀ, ਕਦੇ ਨਸ਼ਾ ਨਹੀਂ ਕਰੂੰਗਾ। ਗੁਰਮੁਖ ਪਿਆਰਿਓ, ਜਦੋਂ ਉਹ ਘਰੇ ਆਇਆ ਨਾ, ਤੇ ਘਰੇ ਆ ਕੇ ਉਹਨੇ ਕੀ ਕੀਤਾ ਵੀ ਸ਼ਾਮ ਹੋ ਗਈ ਤੇ ਉਹ ਸ਼ਰਾਬ ਦੀ ਬੋਤਲ ਠੇਕੇ ਤੋਂ ਲੈ ਆਇਆ। ਤੇ ਜਦੋਂ ਉਸ ਸ਼ਰਾਬ ਦੀ ਬੋਤਲ ਨੂੰ ਖੋਲਣ ਲੱਗਿਆ, ਡੱਟ ਪੱਟਣ ਲੱਗਿਆ, ਹੁਣ ਉਹਦੇ ਘਰ ਪਰਿਵਾਰ ਦੇ ਜਿਹੜੇ ਮੈਂਬਰ ਹੈ, ਉਹ ਵੀ ਇੱਕ ਪਾਸੇ ਹੈ, ਉਹ ਜਿਸ ਜਗ੍ਹਾ ਤੇ ਬੈਠਾ ਪੀਣ ਵਾਲਾ, ਉਹ ਇੱਕ ਪਾਸੇ ਤੇ ਹੈ, ਉਹਦੇ ਕੋਲ ਕੋਈ ਵੀ ਨਹੀਂ, ਨਾ ਬੱਚਾ, ਨਾ ਵੱਡਾ, ਨਾ ਕੋਈ ਛੋਟਾ। ਜਦੋਂ ਉਹਨੇ ਸ਼ਰਾਬ ਨੂੰ ਪੀਣ ਦੇ ਲਈ ਮਨ ਬਣਾਇਆ ਤੇ ਪਿੱਛੋਂ ਇੱਕ ਗੈਬੀ ਜਿਹੀ ਇਹੋ ਜਿਹੀ ਕਹਿੰਦੇ ਆਵਾਜ਼ ਆਈ ਵੀ ਭਾਈ ਸ਼ਰਾਬ ਨਾ ਪੀ, ਤੂੰ ਮਹਾਂਪੁਰਸ਼ਾਂ ਦੇ ਸਥਾਨ ਤੇ ਇੱਕ ਬਚਨ ਕਰਕੇ ਆਇਆ, ਇੱਕ ਜ਼ੁਬਾਨ ਕਰਕੇ ਆਇਆ ਹੈ। ਹੁਣ ਆਵਾਜ਼ ਉਹ ਕਿਸੇ ਨੇ ਮਾਰੀ ਵੀ ਨਹੀਂ ਕਹਿੰਦੇ, ਆਵਾਜ਼ ਉਹਦੇ ਪਰਿਵਾਰ ਦੇ ਮੈਂਬਰ ਨੇ ਨਹੀਂ ਮਾਰੀ, ਪਰ ਉਹਨੂੰ ਪ੍ਰਤੀਤ ਹੋਇਆ ਵੀ ਜਿਵੇਂ ਮੈਨੂੰ ਕਿਸੇ ਨੇ ਆਵਾਜ਼ ਮਾਰੀ ਹੁੰਦੀ ਆ। ਉਹਨੇ ਪਿੱਛੇ ਭੌਂ ਕੇ ਵੇਖਿਆ, ਉੱਠ ਕੇ ਵੀ ਵੇਖਿਆ, ਉਹ ਕਹਿੰਦੇ ਪਿੱਛੇ ਤਾਂ ਕੋਈ ਹੈ ਹੀ ਨਹੀਂਗਾ, ਆਵਾਜ਼ ਕਿਹਨੇ ਮਾਰੀ?